ਜਦੋਂ ਸਰਕਾਰਾਂ ਸੁਰੱਖਿਆ ਦੇਣ ਦੀ ਬਜਾਏ ਸਿੱਧੀ ਮਾਰਨ ਤੇ ਤੁਲ ਜਾਣ, ਇਸ ਤੋਂ ਅੰਦਾਜ਼ਾ ਲਾ ਸਕਦੇ ਹਾਂ ਕਿ ਪੰਜਾਬ ਦੇ ਹਾਲਾਤ ਕੀ ਨੇ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਨੂੰ ਜਤਿੰਦਰ ਸਿੰਘ ਪੰਗੂ, ਜੋ ਕਿ ਚੀਫ ਨੇ ਮੰਡੀ ਬੋਰਡ ਦੇ, ਏ ਕਲਾਸ ਦੇ ਅਫਸਰ ਫੋਨ ਕਰਕੇ ਇਹ ਕਹਿ ਰਹੇ ਨੇ ਕਿ ਮੈਂ ਪੰਜਾਹ ਬੰਦੇ ਮਰਾ ਚੁੱਕਿਆ ਤੇ ਮੈਂ ਤੁਹਾਨੂੰ ਵੀ ਮਰਵਾ ਦੇਵਾਂਗਾ, ਸਿੱਧੀ ਗੋਲੀ ਮਾਰ ਦੇਵਾਂਗਾ। ਮਤਲਬ ਹੁਣ ਅਫਸਰ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਗੋਲੀਆਂ ਮਾਰ ਕੇ ਮਾਰਨ ਦੀ ਧਮਕੀ ਦੇ ਰਹੇ ਨੇ। ਆ ਤਿੰਨ ਸਾਢੇ ਤਿੰਨ ਮਹੀਨੇ ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਨਰੈਣ ਸਿੰਘ ਚੌੜਾ ਗੋਲੀ ਚਲਾਉਂਦਾ ਤੇ ਅਸੀਂ ਕਿਹਾ ਰੌਲਾ ਪਾਇਆ ਕਿ ਸਰਕਾਰ ਦਾ ਇਹ ਪਲੈਨਡ ਪ੍ਰੋਗਰਾਮ ਸੀ ਕਿ ਇੱਕ ਬੰਦਾ ਲਿਆ ਕੇ ਸਿੱਧੀ ਜਾਨ ਤੋਂ ਮਾਰਨ ਦੀ ਬੜੀ ਵੱਡੀ ਕੋਸ਼ਿਸ਼ ਕੀਤੀ ਗਈ। ਉਹ ਗੁਰੂ ਰਾਮਦਾਸ ਨੇ ਆਪਣੇ ਦਰ ਤੇ ਸੇਵਾ ਕਰ ਰਹੇ ਸੇਵਕ ਦੀ ਰੱਖਿਆ ਕੀਤੀ। ਸੋ ਹੁਣ ਜਿਹੜਾ ਪੰਜਾਬ ਤੇ ਪੰਜਾਬੀਅਤ ਲਈ ਬੋਲੇਗਾ, ਜਿਹੜਾ ਆਪਣੀ ਪਾਰਟੀ ਲਈ ਲੜੇਗਾ, ਲੋਕਤੰਤਰ ਆ, ਲੋਕਤੰਤਰ 'ਚ ਪਾਰਟੀਆਂ ਦੇ ਲੀਡਰ ਪੰਜਾਬ ਦੇ ਲਈ, ਆਪਣੀ ਸਟੇਟ ਲਈ, ਆਪਣੇ ਹੱਕਾਂ ਲਈ ਲੜਦੇ ਹੀ ਹੁੰਦੇ ਨੇ। ਪਰ ਹੁਣ ਸਰਕਾਰਾਂ ਜੇ ਲੀਡਰਸ਼ਿਪ ਨੂੰ ਖਤਮ ਕਰਨ ਤੇ ਤੁਰ ਪਈਆਂ, ਇਹ ਉਹ ਤੀਹ ਚਾਲੀ ਸਾਲ ਪੁਰਾਣਾ ਦੌਰ ਅੱਜ ਪੰਜਾਬ 'ਚ ਦੁਹਰਾਇਆ ਜਾ ਰਿਹਾ। ਪਹਿਲਾਂ ਵੀ ਚਾਲੀ ਸਾਲ ਪਹਿਲਾਂ ਸਰਕਾਰਾਂ ਨੇ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਮਾਰੇ ਵੀ ਗਏ। ਅੱਜ ਫੇਰ ਜਿਹੜਾ ਕੋਈ ਪੰਜਾਬ ਤੇ ਪੰਜਾਬੀਅਤ ਲਈ ਲੜ ਰਿਹਾ, ਉਹਨੂੰ ਮਾਰਨ ਦੀ ਵੱਡੀ ਵੱਡੀ ਕੋਸ਼ਿਸ਼ ਸਰਕਾਰਾਂ ਆਪ ਕਰ ਰਹੀਆਂ ਨੇ। ਪਰ ਮੈਂ ਸਰਕਾਰ ਨੂੰ ਇਹ ਦੱਸਣਾ ਚਾਹੁੰਦਾ ਕਿ ਪਹਿਲਾਂ ਵੀ ਬਹੁਤ ਜ਼ੋਰ ਲਾ ਲਿਆ, ਇਹ ਆਵਾਜ਼ ਇਦਾਂ ਦਾ ਬੰਦ ਨਹੀਂ ਹੋਣੀ। ਤੁਸੀਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਓ, ਅਕਾਲੀ ਦਲ ਦੀ ਲੀਡਰਸ਼ਿਪ ਨੂੰ ਤੁਸੀਂ ਪੰਜਾਬ ਦੇ ਹੱਕਾਂ ਲਈ, ਪੰਜਾਬੀਅਤ ਲਈ ਲੜਨ ਤੋਂ ਰੋਕ ਨਹੀਂ ਸਕਦੇ। ਇਹ ਮਰ ਇੱਕ ਦਿਨ ਜਾਣਾ ਹਰੇਕ ਨੇ, ਪਰ ਅਸੀਂ ਪਿੱਠ ਦਿਖਾ ਕੇ ਨਹੀਂ ਨੱਠਾਂਗੇ, ਸਿੱਧਾ ਹਿੱਕ ਤਾਣ ਕੇ ਤੁਹਾਡੇ ਬਰਾਬਰ ਖੜਾਂਗੇ ਤੇ ਤੁਹਾਡਾ ਸਾਰਾ ਕੁਝ ਨੰਗਾ ਕਰਾਂਗੇ। ਮੰਡੀ ਬੋਰਡ ਦੀਆਂ ਮੀਟਿੰਗਾਂ ਦੇ ਵਿੱਚ ਅਕਾਲੀ ਦਲ ਤੋਂ ਨੱਠੇ ਹੋਏ ਆਗੂ ਮੀਟਿੰਗਾਂ ਕਰਦੇ ਨੇ, ਪ੍ਰੈਸ ਕਾਨਫਰੰਸਾਂ ਕਰਦੇ ਨੇ, ਇੱਥੋਂ ਤੱਕ ਹਾਲਾਤ ਨੇ। ਤੇ ਜੇ ਅਸੀਂ ਆਵਾਜ਼ ਚੱਕਦੇ ਹਾਂ ਤਾਂ ਅਫਸਰ ਸਿੱਧੀ ਸਾਨੂੰ ਮਾਰਨ ਦੀ ਧਮਕੀ ਦੇ ਰਹੇ ਨੇ। ਸੋ ਸਰਕਾਰਾਂ ਨੇ, ਅਫਸਰਾਂ ਨੇ ਸੁਰੱਖਿਆ ਦੇਣੀ ਸੀ, ਉਹ ਆਪ ਹੀ ਮਰਨ ਤੇ ਤੁਰ ਗਏ। ਪੰਜਾਬੀਆਂ ਨੂੰ ਬੇਨਤੀ ਹੈ, ਸਮਝੋ ਤੁਹਾਡੀ ਪੰਜਾਬ ਤੇ ਪੰਜਾਬੀਅਤ ਪਾਰਟੀ ਨੂੰ ਕਿੱਡੇ ਵੱਡੇ ਸ਼ੜਯੰਤਰ ਦੇ ਨਾਲ ਮਾਰਨ ਦੀ, ਖਤਮ ਕਰਨ ਦੀ, ਲੀਡਰਲੈਸ ਕਰਨ ਦੀ ਬੜੀ ਵੱਡੀ ਕੋਸ਼ਿਸ਼ ਹੈ। ਜੇ ਅੱਜ ਵੀ ਪੰਜਾਬੀ ਆਪਣੀ ਪਾਰਟੀ ਦੇ ਨਾਲ ਨਾਲ ਨਾ ਖੜੇ ਤਾਂ ਇਹ ਇਹਦੇ ਪਰਿਣਾਮ ਆਪਾਂ ਨੂੰ ਪੰਜਾਬੀਆਂ ਨੂੰ ਭੋਗਣੇ ਪੈਣੇ ਆ। ਪਹਿਲਾਂ ਹੀ ਆਪਾਂ ਬਦਲਾਅ ਦੇ ਚੱਕਰ 'ਚ ਪੰਜਾਬ ਠੋਕ ਕੇ ਰੱਖ ਲਿਆ। ਮੇਰੀ ਬੇਨਤੀ ਆ, ਅੱਜ ਵੀ ਜਾਗ ਜੋ, ਸਮਾਂ ਲੰਘੇ ਤੇ ਫਿਰ ਟੱਲ ਖੜਕਾਉਣ ਦਾ ਕੋਈ ਫਾਇਦਾ ਨਹੀਂ। ਅੱਜ ਆਪਣੇ ਆਪਣੇ ਲਈ, ਆਪਣਿਆਂ ਲਈ ਖੜੋ।